क्या कहेंगे सर, आज यहाँ पे स्किल डेवलपमेंट सेंटर का उद्घाटन के विषय में?
ਆ- ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ Ministry of Minority Affairs P M ਵਿਕਾਸ ਯੋਜਨਾ ਦੇ ਤਹਿਤ ਸਕਿੱਲ ਡਿਵੈਲਪਮੈਂਟ ਦੇ ਕੋਰਸਸ ਜੋ ਦਿੱਲੀ ਦੇ ਵਿੱਚ ਕਰਾਏ ਜਾਣੇ ਆ ਔਰ ਪੰਜਾਬ, ਹਰਿਆਣਾ, ਬਾਕੀ ਸਾਰੇ ਸਟੇਟਸ ਦੇ ਵਿੱਚ ਵੀ ਕੋਰਸਸ ਹੋਣੇ ਆ, ਉਸ ਦੀ ਅੱਜ ਇਹ ਅ, ਮਿੱਠਾਪੁਰ ਗਾਉਂ ਜਿਹੜਾ ਹੈਗਾ, ਅ, ਵਾਰਡ ਨੰਬਰ ਅ, ਚੌਂਤੀ ਸਰਿਤਾ ਵਿਹਾਰ, ਇੱਥੇ ਅੱਜ ਸੈਂਟਰ ਦਾ ਉਦਘਾਟਨ ਕੀਤਾ ਗਿਆ ਔਰ ਵੱਡੀ ਗਿਣਤੀ ਦੇ ਵਿੱਚ G D A, general duty assistant, A R, V R, graphic designer ਔਰ ਹੋਰ ਬਹੁਤ ਸਾਰੇ ਵਲੌਗਰਸ ਵਗੈਰਾ ਦੇ ਬਹੁਤ ਸਾਰੇ ਐਸੇ ਕੋਰਸਸ ਹੈ ਜਿਨ੍ਹਾਂ ਦੇ ਉੱਤੇ ਬੱਚਿਆਂ ਨੂੰ ਬਹੁਤ ਸਾਰਾ ਰੁਜ਼ਗਾਰ ਮਿਲ ਸਕਦਾ ਔਰ ਉਹ ਸੈਲਫ ਇੰਪਲੋਇਮੈਂਟ ਵੀ ਜਨਰੇਟ ਕਰ ਸਕਦੇ ਆ। ਔਰ ਨਾਲ ਹੀ ਉਹਨਾਂ ਬੱਚਿਆਂ ਨੂੰ ਵਜ਼ੀਫਾ ਦੋ ਹਜ਼ਾਰ ਰੁਪਇਆ ਪਰ ਮੰਥ ਮਿਲੇਗਾ, ਗੌਰਮੈਂਟ ਵੱਲੋਂ ਸਰਟੀਫਿਕੇਟ ਮਿਲੇਗਾ ਮਿਨਿਸਟਰੀ ਵੱਲੋਂ। ਸੋ ਉਹਨਾਂ ਦੇ ਕੈਰੀਅਰ ਦੇ ਲਈ ਬਹੁਤ, ਮੈਂ ਸਮਝਦਾ ਕਿ ਇੱਕ ਚੰਗੀ ਮੂਵਮੈਂਟ ਹੈ, ਚੰਗੀ ਮੁਹਿੰਮ ਹੈ। ਸੋ ਮੈਂ ਜਿੱਥੇ ਸਾਰੇ ਅਸੀਂ ਅ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਪ੍ਰਧਾਨ ਸਾਹਿਬ, ਸਕੱਤਰ ਸਾਹਿਬ ਆਏ ਆ, ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਵੱਧ ਤੋਂ ਵੱਧ ਬੱਚੇ ਜੋੜਨ ਤਾਂ ਕਿ ਵੱਧ ਤੋਂ ਵੱਧ ਬੱਚੇ ਇਸ ਸੈਂਟਰ ਤੋਂ ਸਕਿੱਲ ਡਿਵੈਲਪਮੈਂਟ ਸਿੱਖ ਕੇ ਔਰ ਆਪਣਾ ਅ, ਰੁਜ਼ਗਾਰ ਜਿਹੜਾ ਸਕਸੈਸਫੁਲ ਕੈਰੀਅਰ ਜਿਹੜਾ ਉਹ ਬਣਾ ਸਕਣ।